ਅਜਨਾਲਾ ਦੇ ਪਿੰਡ ਪੁੱਗਾ ਤੋਂ ਰਾਤ ਨੂੰ ਦੁਕਾਨ ਬੰਦ ਕਰਕੇ ਘਰ ਜਾ ਰਹੇ ਵਿਅਕਤੀ ਤੇ ਭੇਦ ਭਰੇ ਹਾਲਾਤਾਂ 'ਚ ਹਮਲਾ ਹੋਇਆ ਤੇ ਉਸ ਨੂੰ ਅਗਵਾ ਕਰ ਲਿਆ ਗਿਆ। ਰਾਤ ਨੂੰ ਆਪਣੇ ਭਰਾ ਨੂੰ ਫੋਨ ਕਰਕੇ ਵਿਅਕਤੀ ਨੇ ਕਿਹਾ ਕਿ ਮੈਨੂੰ ਬਚਾ ਲਓ ਤੇ ਮੈਨੂੰ ਬੰਦੇ ਪੈ ਗਏ ਨੇ। ਨੌਜਵਾਨ ਦਾ ਸਾਰਾ ਪਰਿਵਾਰ ਅਜਨਾਲਾ ਪੁਲਿਸ ਥਾਣੇ ਪਹੁੰਚਿਆ ਹੈ ਤੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਬਹਰਹਾਲ ਪੁਲਿਸ ਇਸ ਮਾਮਲੇ ਵਿੱਚ ਜਾਂਚ ਦੀ ਗੱਲ ਕਹਿ ਰਹੀ ਹੈ ਤੇ ਕਹਿ ਰਹੀ ਹੈ ਕਿ ਜਲਦ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਏਗਾ।
ਤੇ ਗ- ਰਵਿੰਦਰ ਸਿੰਘ ਸਾਡਾ ਛੋਟਾ ਵੀਰ ਹੈ ਤੇ ਹ- ਅਹ ਪੂੰਗੀ ਡੇਅਰੀ ਸਾਡੀ ਜੀ।
ਹੂੰ।
ਤੇ ਪੂੰਗਿਆਂ ਤੋਂ ਭਾਜੀ ਅੱਠ ਕੁ ਵਜੇ, ਅੱਠ ਵਜੇ ਪੰਦਰਾਂ ਕੁ ਦੇ ਬੰਦ ਕਰਕੇ ਆਉਂਦੇ ਨੇ ਤੇ ਪੁਲ ਤੇ ਨਜ਼ਦੀਕੀ ਕੁ ਰਹਿ ਗਏ ਕਿਲੋਮੀਟਰ ਪਿੰਡ ਤੋਂ ਦੂਰ ਤੇ ਉਹਨਾਂ ਨੂੰ ਉੱਥੇ ਬੰਦੇ ਪੈ ਗਏ।
ਹੂੰ। ਹੂੰ।
ਛੋਟੇ ਵੀਰ ਨੂੰ ਉਹਨਾਂ ਨੇ ਫੋਨ ਕੀਤਾ ਵੀ ਮੈਨੂੰ ਬੰਦੇ ਪੈ ਗਏ ਨੇ ਤੇ ਆਓ ਮੇਰੇ ਮਗਰ।
ਹੂੰ।
ਜਦੋਂ ਅਸੀਂ ਉੱਥੇ ਗਏ ਆ ਚੌਂ ਕੁ ਮਿੰਟਾਂ ਬਾਅਦ ਉੱਥੇ ਭਾਜੀ ਮੋਟਰਸਾਈਕਲ ਹੀ ਆ ਤੇ ਸਾਡੇ ਵੀਰ ਜੀ ਨਹੀਂ ਉੱਥੇ ਹੈਗੇ ਤੇ ਸ਼ੀਲਡਾਂ ਮੋਟਰਸਾਈਕਲ ਦੀਆਂ ਟੁੱਟੀਆਂ ਤੇ ਮੋਟਰਸਾਈਕਲ ਸਾਈਡ ਤੇ ਲੱਗਾ ਹੈ ਤੇ ਰਾਤ ਦੇ ਮਤਲਬ ਹੋਏ ਨੇ ਅਗਵਾ।
ਹੂੰ। ਹੂੰ।
ਮਤਲਬ ਇਹ ਨਹੀਂ ਪਤਾ ਲੱਗਣ ਦਿਆ ਵੀ ਕਿ ਜਾਂ ਕਿਸੇ ਬੰਨੇ ਕੋਈ ਲੁੱਟ ਖੋਹ ਵਾਲੇ ਨੇ ਖੜਿਆ ਹੈ ਤੇ ਜਾਂ ਉਹਨਾਂ ਨੂੰ ਕਿਸੇ ਨੇ ਵੀ ਮਾਰਨ ਵਾਸਤੇ ਖੜਿਆ ਜੀ।
ਹੂੰ।
ਹਾਂਜੀ।
ਪਹਿਲਾਂ ਕੋਈ ਕਿਸੇ ਨਾਲ ਰੰਜਿਸ਼ ਕਿਸੇ ਤਰ੍ਹਾਂ ਦੀ?
ਨਹੀਂ ਜੀ ਭਾਜੀ, ਕੋਈ ਰੰਜਿਸ਼ ਨਹੀਂ ਹੈਗੀ, ਬਿਲਕੁਲ ਭਲੇ ਮਾਨਸ ਨੇ ਸਾਡੇ ਵੀਰ ਜੀ।
ਹੂੰ।
ਕੋਈ ਸਾਡਾ ਕਿਸੇ ਨਾਲ ਕੋਈ ਲੈਣਾ ਕੋਈ ਦੇਣਾ ਨਹੀਂ, ਕੋਈ ਪੈਸੇ ਧੇਲੇ ਦਾ ਨਹੀਂ, ਕੋਈ ਸਾਡਾ ਵੈਰ ਵਿਰੋਧ ਨਹੀਂ ਹੈਗਾ ਜੀ ਕੋਈ।
ਹੂੰ।
ਹਾਂਜੀ ਹਾਂਜੀ।
ਅੱਛਾ, ਮੋਟਰਸਾਈਕਲ ਟੁੱਟਾ ਸੀ?
ਮੋਟਰਸਾਈਕਲਾਂ ਜੀ ਟੁੱਟਾ ਜੀ ਥੋੜਾ ਜਿਹਾ, ਸਾਈਡਾਂ ਉਹਨਾਂ ਦੀਆਂ ਟੁੱਟੀਆਂ ਜੀ।
ਕੀ ਲ- ਕੀ ਲੱਗਦਾ ਕਿ ਡਿੱਗ ਕੇ ਟੁੱਟਾ ਜਾਂ ਤੋੜ ਭੰਨ ਕੀਤੀ ਗਈ?
ਨਹੀਂ ਜੀ, ਕਿਸੇ ਨੇ ਤੋੜ ਭੰਨ ਕੀਤੀ, ਜਿੱਦਾਂ ਕਿ ਇਹਨੇ ਚੱਲਦੇ ਮੋਟਰਸਾਈਕਲ ਤੇ ਉਹਨੂੰ ਕੋਈ ਡਾਂਗਾ ਡੂੰਗਾ ਮਾਰ ਕੇ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਫਿਰ ਉੱਤੇ ਬਾਤੀ ਉਹਦੇ ਤੇ ਅਟੈਕ ਕੀਤਾ ਜੀ ਉਹਨੇ।
ਹੂੰ। ਹੂੰ।
ਹਾਂਜੀ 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 ਕੀਤੀ ਹੈ ਜੀ।
ਪੁਲਿਸ ਕੰਪਲੇਂਟ ਕਰਤੀ ਤੁਸੀਂ ਥਾਣੇ? ਹੂੰ। ਕੀ ਮੰਗ?
ਪੁਲਿਸ ਪਾਰਟੀ ਰਾਤ ਨੂੰ ਆ ਗਈ ਸੀ ਸਾਡੇ ਕੋਲ, ਜਦੋਂ ਅਸੀਂ ਇਹਨਾਂ ਨੂੰ ਕਾਲ ਕੀਤੀ ਉਸੇ ਵੇਲੇ ਆ ਗਈ, ਰਾਤ ਹੀ ਆ ਗਈ ਜੀ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਅਸੀਂ ਵੀ, ਅਹ, ਭਾਜੀ ਆਪਣੇ ਇਨਸਾਫ ਦੀ ਕਰਦੇ ਹਾਂ ਜੀ। ਦੋ ਉਹਨਾਂ ਦੇ ਬੱਚੇ ਨੇ, ਬੇਟੇ ਦੋ ਉਹਨਾਂ ਦੀ।
ਹੂੰ।
ਹਾਂਜੀ, ਅਸੀਂ ਇਹੋ ਚਾਹੁੰਦੇ ਹਾਂ ਵੀ ਚੱਲ ਉਹਨੂੰ ਆਪਣੇ ਜਿੱਥੇ ਵੀ ਕਿਤੇ ਹੈਗਾ ਹੈ, ਚਲੋ ਸਾਡੇ ਨਾਲ ਮਹਿਕਮਾ ਫੁੱਲ ਤੋਂ ਫੁੱਲ ਸਾਡੀ ਮਦਦ ਕਰੇ ਤੇ ਉਹਨਾਂ ਨੂੰ ਲੱਭਣ ਦੀ ਆਪਾਂ ਕੋਸ਼ਿਸ਼ ਕਰੀਏ ਜੀ।
ਹੂੰ।
ਕੀ ਨਾਮ, ਕੀ ਗੱਲਬਾਤ ਹੈ?
ਵੀਰ ਜੀ, ਮੇਰਾ ਨਾਮ ਜਸਪਾਲ ਸਿੰਘ ਆ। ਮੇਰਾ ਬ੍ਰਦਰ ਦੁਕਾਨ ਬੰਦ ਕਰਕੇ ਪਿੰਡ ਨੂੰ ਆਉਂਦਿਆ ਸੀ। ਆਉਂਦਿਆਂ ਅੱਠ ਵੱਜ ਕੇ ਛੱਬੀ ਮਿੰਟ ਤੇ ਇਹਨੇ ਮੈਨੂੰ ਫੋਨ ਕੀਤਾ ਕਿ ਛੇਤੀ ਆ ਜਾਓ, ਪੁਲ ਤੇ ਮੈਨੂੰ ਬੰਦੇ ਪੈ ਗਏ, ਬਚਾ ਲਓ। ਅੱਠ ਵੱਜ ਕੇ ਉਨੱਤੀ ਮਿੰਟ ਤੇ ਅਸੀਂ ਉੱਥੇ ਪਹੁੰਚ ਗਏ ਆ। ਜਾਂਦਿਆਂ ਨੂੰ ਕੱਲਾ ਮੋਟਰਸਾਈਕਲ ਹੀ ਉੱਥੇ ਹੈਗਾ ਸੀ ਤੇ ਆਪ ਨਹੀਂ ਉੱਥੇ ਹੈਗਾ। ਅਸੀਂ ਬਥੇਰਾ ਲਾਗੇ ਲੱਭਿਆ ਪਰ ਨਹੀਂ ਗੱਲ ਬਣੀ।
ਕੋਈ ਪੁਰਾਣੀ ਰੰਜਿਸ਼?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਵੀਰ ਜੀ ਸਾਡੀ ਕਿਸੇ ਨਾਲ, ਨਾ ਕਿਸੇ ਨਾਲ ਵੀਰ ਜੀ ਕੋਈ ਰੰਜਿਸ਼ ਨਹੀਂ ਹੈਗੀ ਸਾਡੀ।
ਕਿਸੇ ਨਾਲ ਕਿਸੇ ਤਰ੍ਹਾਂ ਦੀ?
ਕੀ ਲੱਗਦਾ ਕੌਣ ਲੈ ਗਿਆ ਉਹਨਾਂ ਨੂੰ, ਕੋਈ ਪਤਾ ਕੁਛ ਕੋਈ?
ਨਹੀਂ ਵੀਰ ਜੀ, ਇੰਨਾ ਕੋਈ ਪਤਾ ਨਹੀਂ ਜੀ ਇਹ ਗੱਲ ਦਾ।
ਨਾਮ ਕੀ ਸੀ ਤੁਹਾਡੇ ਭਰਾ ਦਾ?
ਗੁਰਵਿੰਦਰ ਸਿੰਘ ਵੀਰ ਜੀ।
ਵਿਆਹ ਸੀ?
ਹਾਂਜੀ, ਵਿਆਹ ਸੀ, ਦੋ ਬੇਟੇ ਉਹਨਾਂ ਦੇ।
ਅੱਛਾ।
ਹਾਂਜੀ।
ਕੀ ਮੰਗ ਕੀ ਕਰਦੇ?
ਮੰਗ ਇਹੋ ਵੀਰ ਜੀ ਵੀ ਇਨਸਾਫ ਦੀ ਮੰਗ ਆ ਵੀ ਪਤਾ ਲੱਗ ਸਕੇ ਕਿੱਥੇ ਆ, ਸਾਨੂੰ ਜਿਹੜਾ ਸਹੀ ਸਲਾਮਤ ਮਿਲ ਸਕੇ ਉਹ।
ਇਨਸਾਫ ਦੀ ਮੰਗ ਕਰਦੇ ਹਾਂ।
ਕਦੀ ਕੋਈ ਧਮਕੀ ਵਗੈਰਾ ਆਈ ਹੋਵੇ ਫੋਨ ਤੇ ਤੁਹਾਡੀ ਕੋਈ?
ਨਹੀਂ ਵੀਰ ਜੀ, ਕੋਈ ਕੋਈ ਧਮਕੀ ਨਹੀਂ ਆਈ।
ਨਾ ਸਾਡਾ।
ਨਾ ਨਾ, ਕੋਈ ਵੀਰ ਜੀ, ਨਾ ਨਾ ਹੈਗੀ ਨਹੀਂ ਕੋਈ ਆਪਣੀ ਰੰਜਿਸ਼ ਕਿਸੇ ਨਾਲ ਨਹੀਂ ਹੈਗੀ।
ਠੀਕ ਠੀਕ।
ਅ, ਦੇਰ ਨਾਈਟ ਸਾਨੂੰ ਇਤਲਾਹ ਮਿਲੀ ਸੀ ਫੋਨ ਤੇ ਕਿ ਗੁਰਵਿੰਦਰ ਸਿੰਘ ਦੁੱਧ ਦੀ ਡੇਅਰੀ ਦਾ ਕੰਮ ਕਰਦਾ ਪੁੰਗੇ, ਉਹ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਅਗਵਾ ਕਰ ਲਿਆ।
ਹੂੰ।
ਉਹਦਾ ਮੋਟਰਸਾਈਕਲ ਜਿਹੜਾ ਨਹਿਰ ਦੀ ਪਟੜੀ ਤੇ ਖੜਾ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲ ਥਾਣੇ ਆਏ ਨੇ।
ਹੂੰ।
ਉਹ ਜਿਸ ਤਰ੍ਹਾਂ ਵੀ ਚਾਹਣਗੇ, ਉਹਨਾਂ ਦੇ ਸਟੇਟਮੈਂਟ ਜੋ ਵੀ ਹੋਊਗੀ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।